ਛੇਵਾਂ ਮਹੀਨਾ ਭਾਦੋ, ਉੱਡਿਆ ਤਿੱਤਰ ਕਮਾਦੋ।
Hello friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਬੱਚੇ ਗਏ ਹੋਏ ਆ ਸਕੂਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ ਮੈਂ ਸੋਚਿਆ ਕਿ ਚਲੋ ਉਹਨਾਂ ਦੇ ਆਉਣ ਤੱਕ ਆਪਾਂ ਕੋਈ ਅੱਜ ਨਵੀਂ ਡਿਸ਼ ਰੈਡੀ ਕਰ ਲਈਏ ਕਿ ਜਿਹੜੀ ਵੇਖ ਕੇ ਉਹਨਾਂ ਨੂੰ ਹੋਵੇ ਕਿ ਚਲੋ ਸਾਡੇ ਵਾਸਤੇ ਵੀ ਮੰਮਾ ਨੇ ਅੱਜ ਕੁਝ ਸਪੈਸ਼ਲ ਬਣਾਤਾ। ਤੇ ਅੱਜ ਮੈਂ ਬਣਾਉਣ ਲੱਗੀ ਆ gazarkahalva। ਸਪੈਸ਼ਲ ਗਾਜਰ ਦੇ ਹਲਵੇ ਵਾਸਤੇ ਹੀ ਹੁੰਦੀਆਂ ਕਿ gazarkahalva ਜਿਹੜਾ ਇਹਨਾਂ ਗਾਜਰਾਂ ਤੋਂ ਹੀ ਬਣਦਾ, ਕਿਉਂਕਿ ਇਹ ਰੈੱਡ ਕਲਰ ਦੀਆਂ ਵੀ ਹੁੰਦੀਆਂ ਤੇ ਮਿੱਠੀਆਂ ਵੀ ਹੁੰਦੀਆਂ। ਤੇ ਇਹਨਾਂ ਨੂੰ ਹੁਣ ਆਪਾਂ ਸਾਰਾ ਛਿੱਲ ਲੈਂਦੇ ਹਾਂ। ਤੇ ਲੋ ਜੀ, ਇਹਨਾਂ ਦੇ ਹੁਣ ਆਪਾਂ ਜਿਹੜੇ ਛਿਲਕੇ ਸਾਰੇ ਉਤਾਰ ਲੈਂਦੇ ਆ। ਇਹ ਦੇਖੋ, ਇਸ ਤਰੀਕੇ ਨਾਲ ਇਹ ਸਾਰੀਆਂ ਗਾਜਰਾਂ ਤੋਂ ਆਪਾਂ ਛਿਲਕੇ ਸਾਰੇ ਉਤਾਰ ਦਿੱਤੇ ਆ। ਤੇ ਹੁਣ ਇਹਨਾਂ ਨੂੰ ਮੈਂ ਕੱਦੂਕਸ਼ ਨਹੀਂ ਕਰੂੰਗੀ, ਇਹਨਾਂ ਨੂੰ ਆਪਾਂ ਬਰੀਕ ਬਰੀਕ ਜਿੱਦਾਂ ਸਬਜ਼ੀ ਕੱਟਦੇ ਨਾ, ਇਸ ਤਰੀਕੇ ਨਾਲ ਅੱਜ ਆਪਾਂ ਗਾਜਰਾਂ ਕੱਟਾਂਗੇ ਤੇ ਫਿਰ ਇਹਦਾ gajrela ਬਣਾਵਾਂਗੇ। ਇਹ ਬਹੁਤ ਟਾਈਮ ਲੱਗਦਾ ਵਾ ਇਹਨੂੰ ਕੱਦੂਕਸ਼ ਕਰਨ ਲੱਗੇ ਗਾਜਰਾਂ ਨੂੰ, ਇਸ ਲਈ ਮੈਂ ਸੋਚਿਆ ਕਿ ਇਸ ਵਾਰੀ ਆਪਾਂ ਇਹਨੂੰ ਸਿੱਧੀਆਂ ਵਿਸਲ ਹੀ ਵਜਾ ਦਿੰਦੇ ਆ। ਤੇ ਵਿਸਲ ਜਾ ਕੇ ਫਿਰ ਮਤਲਬ ਕਿ ਫੇਹਣੀਆਂ ਹੀ ਹੁੰਦੀਆਂ ਵਾ, ਉਹਨੂੰ ਕੱਦੂਕਸ਼ ਕਰ ਲਓ ਜਾਂ ਇਹਨੂੰ ਵੈਸੇ ਇਹਨੂੰ ਮੈਸ਼ ਕਰ ਲਓ। ਤੇ ਇਸ ਲਈ ਆਪਾਂ ਜਿੱਦਾਂ ਇਹਨੂੰ ਸੀਟੀ ਵਜਾ ਦਾਂਗੇ ਤੇ ਮੁੜ ਕੇ ਇਹਨੂੰ ਮੈਸ਼ ਕਰ ਲਾਂਗੇ। ਜਿੰਨਾ ਆਪਾਂ ਆਲੂ ਮੈਸ਼ਰ ਹੁੰਦਾ ਉਹਦੇ ਨਾਲ ਇਹਨੂੰ ਆਪਾਂ ਮੈਸ਼ ਕਰ ਸਕਦੇ ਹਾਂ। ਤੇ ਹੁਣ ਆਪਾਂ ਲੱਗੇ ਹਾਂ ਗਾਜਰਾਂ ਦੀ ਕਟਿੰਗ ਕਰਨ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਇਹਦੀ ਕਟਿੰਗ ਕਰ ਲੈਂਦੇ ਹਾਂ। ਇਹ ਦੇਖੋ, ਸਾਰੀਆਂ ਗਾਜਰਾਂ ਜਿਹੜੀ ਮੈਂ ਕਟਿੰਗ ਕਰ ਲਈ ਇਸ ਤਰੀਕੇ ਨਾਲ। ਕੁੱਕਰ ਲੈ ਲਿਆ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ 2 ਚਮਚ ਦੇਸੀ ਘਿਓ ਦੇ। ਸਾਰੀਆਂ ਗਾਜਰਾਂ ਜਿਹੜੀਆਂ ਆਪਾਂ ਐਡ ਕਰ ਦਾਂਗੇ ਕੁੱਕਰ ਵਿੱਚ। ਤੇ ਇਹਨਾਂ ਨੂੰ ਹੁਣ ਆਪਾਂ ਕਰ ਦਾਂਗੇ ਮਿਕਸ। ਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਹੁਣ ਆਪਾਂ ਮਿਕਸ ਕਰ ਦਿੰਦੇ ਆ। ਇੱਕ ਕੱਪ ਐਡ ਕਰ ਦਾਂਗੇ ਆਪਾਂ ਦੁੱਧ ਦਾ ਵਿੱਚ। ਤੇ ਆਪਾਂ 2 ਕੁ ਛੋਟੀ ਇਲਾਇਚੀ ਪਾ ਦਿੰਦੇ ਆ ਇਹਦੇ ਵਿੱਚ, ਫਲੇਵਰ ਬਹੁਤ ਵਧੀਆ ਹੁੰਦਾ ਇਹਦੇ ਨਾਲ ਵੀ। ਹੁਣ ਆਪਾਂ ਇਹਦੀਆਂ ਵਜਾ ਦਿੰਦੇ ਆ 2-3 ਵਿਸਲਾਂ। ਇਹਦੇ ਨਾਲ ਕੀ ਹੋਊਗਾ, ਗਾਜਰ ਜਿਹੜੀ ਥੋੜੀ ਸੌਫਟ ਹੋ ਜੂਗੀ। ਉਸ ਤੋਂ ਬਾਅਦ ਆਪਾਂ ਖੋਲ ਕੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਕਿਵੇਂ ਦੀ ਹੋ ਗਈ। ਆਪਾਂ ਖੋਆ ਨਹੀਂ ਪਾਉਣਾ ਇਹਦੇ ਵਿੱਚ, ਮਲਾਈ ਪਾਉਣੀ ਆ, ਦੁੱਧ ਵਾਲੀ ਮਲਾਈ ਹੁੰਦੀ ਜਿਹੜੀ, ਉਹ ਵਾਲੀ ਮਲਾਈ ਪਾਵਾਂਗੇ, ਫਰੈਸ਼ ਜਿਹੜੀ ਹੁੰਦੀ। ਡਰਾਈ ਫਰੂਟਸ ਲੈ ਲਓ ਆਪਦੀ ਮਰਜ਼ੀ ਦੇ, ਤੇ ਨਾਲ ਚੀਨੀ ਲੈ ਲਾਂਗੇ ਆਪਣੇ ਟੇਸਟ ਅਕੋਰਡਿੰਗ, ਕਿਉਂਕਿ ਗਾਜਰਾਂ ਮਿੱਠੀਆਂ ਹੀ ਹੁੰਦੀਆਂ ਵਾ। ਮਲਾਈ ਹੀ ਯੂਜ਼ ਕਰਾਂਗੇ ਜਿਹੜੀ ਆਪਾਂ ਦੁੱਧ ਤੋਂ ਉਤਾਰ ਲੈਂਦੇ ਆ। ਇਹਦੇ ਵਿੱਚ ਖੋਆ ਬਿਲਕੁਲ ਨਹੀਂ ਮੈਂ ਪਾਉਣਾ ਹੈਗਾ, ਕਿਉਂਕਿ ਖੋਆ ਜਿਹੜਾ ਬਾਜ਼ਾਰੋਂ ਮੰਗਾਵਾਂਗੇ ਉਹਦੇ 'ਚ ਮਿਲਾਵਟ ਆਉਣੀ ਆਉਣੀ ਹੀ ਆ। ਤੇ ਚਲੋ ਜੀ, ਹੁਣ ਗਾਜਰਾਂ ਜਿਹੜੀਆਂ ਵਿਸਲ ਵਜਾ ਦਿੱਤੀਆਂ, ਉਹ ਥੋੜ੍ਹੀ ਉਹਦੀ ਸਟੀਮ ਨਿਕਲ ਜੂਗੀ ਕੁੱਕਰ 'ਚੋਂ। ਉਸ ਤੋਂ ਬਾਅਦ ਆਪਾਂ ਉਹਨੂੰ ਦੇਖਦੇ ਹਾਂ ਕਿ ਉਹ ਹੋ ਗਈਆਂ ਜਾਂ ਕਿਵੇਂ ਆ। ਫਿਰ ਮੈਂ ਤੁਹਾਨੂੰ ਸਾਰਾ ਕੁਛ ਦਿਖਾਉਂਦੀ ਹਾਂ, ਫਿਰ ਆਪਾਂ ਉਸੇ ਹਿਸਾਬ ਨਾਲ ਹੀ ਬਣਾਉਂਦੇ ਹਾਂ। ਉਨੀ ਦੇਰ ਆਪਾਂ ਬਹਿ ਗਏ ਸੀ ਆ ਕੇ ਡਰਾਇੰਗ ਰੂਮ 'ਚ। ਮੈਂ ਕਿਹਾ ਚਲੋ ਨਾਲ ਨਾਲ ਕੰਮ ਕਰੀ ਜਾਂਦੇ, ਨਾਲ ਨਾਲ ਆਪਾਂ ਧੁੱਪ ਸੇਕੀ ਜਾਂਦੇ ਹਾਂ। ਧੁੱਪ ਸੇਕਣੀ ਵੀ ਜ਼ਰੂਰੀ ਆ ਜੀ। ਹੋ ਗਈਆਂ ਗਾਜਰਾਂ ਤੇ ਇਹਨੂੰ ਹੁਣ ਆਪਾਂ ਕਰ ਦਿੰਦੇ ਹਾਂ ਮੈਸ਼। ਆਪਾਂ ਇਸ ਤਰੀਕੇ ਨਾਲ ਸਾਰਾ ਮੈਸ਼ ਕਰ ਦਿੰਦੇ ਹਾਂ ਗਾਜਰਾਂ ਨੂੰ।
ਜੀ ਇਹ ਦੇਖੋ, ਮੈਸ਼ ਕਰ ਦਿੱਤੀਆਂ ਗਾਜਰਾਂ। ਵੈਸੇ ਆਹ ਕੰਮ ਸੌਖਾ, ਕੱਦੂਕਸ ਕਰਨ ਤੋਂ ਝੰਜੜ ਨਾਲੋਂ ਸਿੱਧਾ ਤੁਸੀਂ ਇਹਦੇ ਦੀਆਂ ਵਿਸਲਾਂ ਵਜਾ ਲਓ ਤੇ ਇਹਨੂੰ ਫਿਰ ਮੈਸ਼ ਕਰ ਲਓ, ਭਾਵੇਂ ਇਹਨੂੰ ਕੜਛੀ ਨਾਲ ਹੀ ਮੈਸ਼ ਕਰ ਲਓ, ਕਿਉਂਕਿ ਗਰਮ ਹੀ ਹੁੰਦੀਆਂ, ਇਹ ਆਪੇ ਹੀ ਹੋ ਜਾਂਦੀਆਂ। ਤੇ ਇਹਨੂੰ ਹੁਣ ਆਪਾਂ ਇੱਕ ਕੜਾਹੀ 'ਚ ਕੱਢ ਲੈਂਦੇ ਹਾਂ ਪਹਿਲਾਂ। ਜੀ ਆਪਾਂ ਇਹਨੂੰ ਕੱਢ ਲਿਆ ਵਾ ਕੜਾਹੀ ਵਿੱਚ ਤੇ ਹੁਣ ਇਹਨੂੰ ਗੈਸ ਆਪਾਂ ਕਰ ਦਿੱਤੀ ਔਨ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਖੰਡ। ਖੰਡ ਐਡ ਕਰ ਦਿੱਤੀ। ਇਹਦੇ ਨਾਲ ਹੁਣ ਕੀ ਹੋਊਗਾ, ਗਾਜਰ ਜਿਹੜੀ ਮਾੜੀ ਮੋਟੀ ਰਹਿ ਜੂ ਉਹ ਵੀ ਪੱਕ ਜੂਗੀ ਤੇ ਇਹਦਾ ਕਲਰ ਵੀ ਗਾਜਰ ਦਾ ਹੋਰ ਵਧੀਆ ਹੋ ਜੂਗਾ। ਹੁਣ ਇਹਨੂੰ ਆਪਾਂ ਮਿਕਸ ਕਰ ਦਿੰਨੇ ਆ ਤੇ ਹੁਣ ਇਹਦਾ ਪਾਣੀ ਜਿਹੜਾ ਚੰਗੇ ਤਰੀਕੇ ਨਾਲ ਸੁਕਾ ਦਾਂਗੇ ਤੇ ਉਸ ਤੋਂ ਬਾਅਦ ਐਡ ਕਰ ਦਾਂਗੇ ਆਪਾਂ ਮਲਾਈ। ਕਲਰ ਵੇਖੋ ਕਿੰਨਾ ਵਧੀਆ ਹੋ ਗਿਆ ਗਾਜਰ ਦਾ ਵੈਸੇ ਖੰਡ ਪਾਉਣ ਨਾਲ। ਮੈਲਟ ਹੋ ਗਈ ਆ ਚੀਨੀ ਜਿਹੜੀ, ਹੁਣ ਐਡ ਕਰਦੇ ਆਪਾਂ ਇਹਦੇ ਵਿੱਚ ਮਲਾਈ। ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਮਲਾਈ। ਵੀ ਹੁਣ ਆਪਾਂ ਕਰ ਦਾਂਗੇ ਮਿਕਸ ਤੇ ਹੁਣ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਪਕਾ ਲਾਂਗੇ ਕਿ ਜਿਹੜਾ ਇਹਦਾ ਪਾਣੀ ਜਿਹਾ ਸਾਰਾ ਸੁੱਕ ਜਾਵੇ ਤੇ ਉਸ ਤੋਂ ਬਾਅਦ ਆਪਣਾ ਹਲਵਾ ਜਿਹੜਾ ਗਾਜਰ ਦਾ ਹਲਵਾ ਹੋ ਜਾਊਗਾ ਰੈਡੀ। ਇਹ ਵਧੀਆ ਫਰੈਗਨੈਂਸ ਆਉਂਦੀ ਪਈ ਆ ਇਹਦੀ। ਤੇ ਜ਼ਰੂਰੀ ਨਹੀਂ ਖੋਆ ਪਾ ਕੇ ਹੀ ਤੁਸੀਂ ਹਲਵੇ ਬਣਾਉਣੇ ਗਾਜਰ ਦੇ, ਬਿਨਾਂ ਖੋਏ ਤੋਂ ਵੀ ਬਣਾ ਸਕਦੇ ਆ। ਵੇਖੋ ਕਿੰਨਾ ਵਧੀਆ ਟੈਕਸਚਰ ਆਇਆ ਇਹਦਾ, ਵੇਖਦੇ ਹੀ ਮੂੰਹ 'ਚ ਪਾਣੀ ਆ ਗਿਆ ਕਿ ਛੇਤੀ ਛੇਤੀ ਖਾ ਲਈਏ, ਪਰ ਹਜੇ ਬਣ ਜਾਵੇ ਉਸ ਤੋਂ ਬਾਅਦ ਹੀ ਖਾਵਾਂਗੇ। ਵੇਖਣ 'ਚ ਤਾਂ ਬਹੁਤ ਹੀ ਵਧੀਆ ਲੱਗੀ ਜਾਂਦਾ, ਬਾਕੀ ਕਮੈਂਟ ਵਿੱਚ ਦੱਸਿਓ ਤੁਸੀਂ ਵੀ ਕਿਵੇਂ ਦਾ ਲੱਗਦਾ ਤੁਹਾਨੂੰ ਵੀ। ਰੈਡੀ ਹੋ ਗਿਆ ਗਾਜਰ ਦਾ ਤੇ ਹੁਣ ਇਹਦੇ ਵਿੱਚ ਐਡ ਕਰ ਦਿੰਨੇ ਆਪਾਂ ਡਰਾਈ ਫਰੂਟਸ। gajrela ਹੋ ਗਿਆ ਰੈਡੀ, ਵੇਖੋ ਕਿੰਨਾ ਵਧੀਆ ਬਣਿਆ। ਬਾਕੀ ਖਾ ਕੇ ਦੱਸਣਗੇ ਬੱਚੇ ਤੇ ਜੱਸ ਕਿ ਕਿਵੇਂ ਦਾ ਬਣਿਆ ਵਾ, ਪਰ ਵੇਖਣ ਨੂੰ ਤਾਂ ਬਹੁਤ ਵਧੀਆ ਬਣਿਆ। ਕਮੈਂਟ ਵਿੱਚ ਤੁਸੀਂ ਵੀ ਦੱਸਿਓ ਸਾਰੇ ਜਣੇ ਤੁਹਾਨੂੰ ਕਿਵੇਂ ਦਾ ਲੱਗਾ homemade gajrela. Gajrela ਤਾਂ ਆਪਾਂ ਕਰਤਾ ਰੈਡੀ, ਬਹੁਤ ਹੀ ਵਧੀਆ ਬਣਿਆ, ਮੈਂ ਖਾ ਕੇ ਵੇਖ ਲਿਆ, ਸਵਾਦ ਬਣਿਆ ਵਾ। ਬਾਕੀ ਸਾਰੇ ਖਾ ਕੇ ਵੇਖਣਗੇ ਤਾਂ ਦੱਸਣਗੇ ਕਿਵੇਂ ਦਾ ਬਣਿਆ। ਤੇ ਵੈਸੇ ਐਵੇਂ ਬਣਾਵਾਂਗੇ ਆਪਾਂ ਤਾਂ ਝੱਟ ਹੀ ਬਣ ਜਾਂਦਾ। ਬਹੁਤ ਹੀ ਆਸਾਨ ਤਰੀਕੇ ਨਾਲ ਦੱਸਿਆ, ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ ਬਣਾਉਣਾ। ਤੇ ਬਾਕੀ ਤੁਸੀਂ ਵੀ ਐਵੇਂ ਬਣਾ ਕੇ ਟਰਾਈ ਕਰਿਓ ਤੇ ਦੱਸਿਓ ਤੁਹਾਨੂੰ ਵੀ ਕਿਵੇਂ ਦਾ ਲੱਗਾ ਇੱਦਾਂ ਬਣਾ ਕੇ ਖਾਣਾ। ਤੇ ਹੁਣ ਆਪਾਂ ਬੱਚਿਆਂ ਨੂੰ ਵੇਖਦੇ ਹਾਂ, ਖਵਾਉਂਦੇ ਹਾਂ, ਜਦੋਂ ਆਉਣਗੇ ਤਾਂ ਵੇਖਦੇ ਹਾਂ ਕਿ ਉਹਨਾਂ ਦੇ ਕੀ ਰਿਐਕਸ਼ਨ ਆਉਂਦੇ ਆ, ਤੇ ਉਹ ਵੀ ਤੁਹਾਡੇ ਨਾਲ ਆਪਾਂ ਸਾਰਾ ਸ਼ੇਅਰ ਕਰਾਂਗੇ। ਲਓ ਜੀ, ਅਬੂ ਆ ਗਈ ਸਕੂਲ ਤੋਂ। ਅਬੂ, ਅੱਜ ਮੈਂ ਸਪੈਸ਼ਲ ਚੀਜ਼ ਬਣਾਈ ਤੇਰੇ ਵਾਸਤੇ।
ਹਾਂ।
ਪੁੱਛ ਕੀ?
ਆ gajrela.
ਯੈਸ।
ਦੇਖੋ ਜੀ, ਪਾਪਾ ਦੁਪਹਿਰੇ ਆ ਗਏ ਰੋਟੀ ਖਾਣ।
ਪਾਪਾ ਜੀ, ਤੁਸੀਂ ਨਾ ਰੋਟੀ ਖਾ ਲਓ, ਮੰਮਾ ਨੇ ਤੁਹਾਡੇ ਨਾ ਇੱਕ ਵਾਰ ਇੱਕ ਨਾ ਇੱਕ ਸਰਪ੍ਰਾਈਜ਼ ਬਣਾਇਆ।
ਹਾਂਜੀ। ਅੱਛਾ, ਕੀ ਬਣਾਇਆ?
ਹਾਂ। ਨਹੀਂ, ਮੈਂ ਨਹੀਂ ਦੱਸਣਾ, ਤੁਹਾਡੇ ਵਾਸਤੇ ਗਿਫਟ ਹੈ ਇਹ। ਤੁਸੀਂ ਰੋਟੀ ਖਾ ਲਓ, ਫਿਰ ਆ ਕੇ ਦੇਖ ਲਿਓ।
ਓਕੇ,
ਠੀਕ ਹੈ।
ਠੀਕ ਆ।
ਹੁਣ ਆਪਾਂ ਜੱਸ ਨੂੰ ਦੇ ਦਿੰਦੇ ਹਾਂ gajrela.
gajrela ਪਾ ਲਿਆ, ਸਰਪ੍ਰਾਈਜ਼ ਹੈ ਮੇਰੇ ਵਾਸਤੇ, ਬਹੁਤ ਵਧੀਆ। ਮੈਨੂੰ ਪਤਾ ਨਹੀਂ ਸੀਗਾ ਵੀ ਅੱਜ ਕਰੇਲਾ ਬਣਿਆ ਹੋਊਗਾ। ਮੈਂ ਕੁਦਰਤੀ ਅੱਜ ਘਰੇ ਆਇਆ ਰੋਟੀ ਖਾਣੀ, ਤਾਂ ਮੈਂ ਛੇਤੀ ਕਿਤੇ ਰੋਟੀ ਖਾਣ ਆਉਂਦਾ ਹੀ ਨਹੀਂਗਾ, ਤੇ ਅੱਜ ਕੁਦਰਤੀ ਸਮਾਨ ਫੜਾਉਣਾ ਸੀ ਤੇ ਮੈਂ ਚਲ ਰੋਟੀ ਖਾ ਲਈਏ, ਤੇ ਸਰਪ੍ਰਾਈਜ਼ ਕਿੱਡਾ ਵਧੀਆ gajrela. ਮਤਲਬ ਸਰਦੀ ਦਾ ਆਪਣਾ ਪਹਿਲਾ gajrela ਇੱਕ ਸੀ ਹਨਾ, ਖਾਧਾ ਨਹੀਂ ਆਪਾਂ। ਤੇ ਆਜੋ ਧੁੱਪੇ ਬਹਿ ਕੇ ਖਾਂਦੇ ਬਾਹਰ। ਓਏ ਓਏ, ਕੂੜਾ ਨਹੀਂ ਪਿਆ। ਅੱਜ ਧੁੱਪ ਬੜੀ ਘੈਂਟ ਹੈ ਯਾਰ, ਤੇਜ਼ ਤੇਜ਼ ਹੈ ਨਾ। ਆਹ ਮੈਂ ਖਿਚੜੀ ਨਹੀਂ ਖਾਧੀ, ਅੱਧੀ ਖਾਧੀ ਆ।
ਅਬੂ, ਤੂੰ ਖਾਣੀ ਖਿਚੜੀ?
ਮੈਂ ਨਹੀਂ ਖਾ, ਮੈਂ ਨਹੀਂ ਖਾ,
ਖਾ ਲਾ।
gajrela ਖਾਣਾ?
ਮੈਂ ਨਹੀਂ ਖਾ।
ਬਹੁਤ ਘੈਂਟ ਬਣਿਆ ਯਾਰ।
ਸਵਾਦ ਬਣੇ।
ਹਾਂ, ਬਹੁਤ ਸਵਾਦ ਬਣਿਆ।
ਕੱਪੜੇ ਬਾਹਰ ਹੀ ਲਾ ਲਏ ਆ ਸਾਰੇ ਹਨਾ, ਗਰਮੀ ਆਉਣ ਲੱਗ ਗਈ ਇਹਨੂੰ ਮੈਡਮ ਨੂੰ।
ਜਰਾਬਾਂ ਮੈਂ ਉਤਾਰਨਾ।
ਜਰਾਬਾਂ ਵੀ ਉਤਾਰ ਲਾ, ਥੋੜੀ ਦੇਰ ਉਤਾਰ ਲਾ ਚੱਲ।
ਧੁੱਪ ਚ ਕੱਪੜੇ ਲਿਆਈ।
ਹੈਂ,
ਧੁੱਪ ਚ ਕੱਪੜੇ ਲਿਆਈ ਆ ਮੇਰੇ।
ਧੁੱਪ ਚ ਨਾ ਲਿਆਵਾਂ ਤੇਰੇ ਕੱਪੜੇ, ਬਾਹਰ ਬੂਰ ਨੀ ਮੈਂ ਲਿਆਉਣੇ। ਬਹਿ ਕੇ ਲਾ ਲਾ ਪੁੱਤ, ਮੰਜੇ ਤੇ ਬਹਿ ਜਾ।
ਮੈਂ
ਹੁਣ ਸਾਰਾ ਕੁਛ ਚੱਕ ਕੇ ਅੰਦਰ ਰੱਖ ਕੇ ਆਓ, ਠੀਕ ਹੈ?
ਕੌਣ? ਮੈਂ ਨਹੀਂ,
ਮੈਂ ਨੀ ਤੇ ਤੂੰ ਕਿਵੇਂ ਨੀ ਰੱਖਣਾ?
ਮੈਂ ਨਹੀਂ ਰੱਖਣਾ,
ਰਖਾ ਤਾਂ ਮੈਂ ਸਾਰਾ ਕੁਛ ਦਿੰਦੀ ਹੁੰਦੀ ਆ। ਹੈਂ, ਆ ਗਈ।
ਮੈਂ ਨਹੀਂ। ਸਕੂਲ ਨਹੀਂ ਜਾਣਾ। ਬੋਲਦਾ ਮੈਂ ਬ్రో, ਬੋਲਦਾ।
ਚੱਕ ਸਮਾਨ ਅੰਦਰ ਲੈ ਕੇ ਚੱਲੀਏ ਪੁੱਤ। ਚੱਕ ਲਾ, ਅੱਧਾ ਚੱਕ ਲਾ, ਅੱਧਾ ਮੈਂ ਚੱਕ ਲੂੰ।
ਆ ਵੀ
ਕੱਪੜੇ ਚੱਕ ਲਾ ਆਪਦੇ, ਚੱਲ ਠੀਕ ਹੈ, ਸ਼ੂ ਚੱਕ ਲਾ, ਚਲੋ।
ਕੁਛ ਨਹੀਂ ਹੋਇਆ, ਕੀ ਲੱਗੀ ਆ?
ਆ ਸੜੀਅਲ ਆ ਗਈ ਸਾਡੀ ਸੜੀਅਲ। ਅੱਜ ਗੱਲਾਂ ਕਿੱਦਾਂ ਲਾਲ ਕੀਤੀਆਂ, ਚਪੇੜੇ ਖਾ ਕੇ?
ਨਹੀਂ ਹੈ।
ਮੈਂ ਕੋਈ ਚੀਜ਼ ਬਣਾਈ ਹੈ ਸਪੈਸ਼ਲ, ਖਾਊਂਗੀ?
ਕੀ ਬਣਾਈ?
ਤੇਰੇ ਤਾਂ ਨੱਕ ਥੱਲੇ ਹੀ ਨਹੀਂ ਆਉਣਾ ਕੁਛ,
gajrela, gajrela ਬਣਾਇਆ, gajrela ਬਣਾਇਆ।
ਤੇਰੇ ਤਾਂ ਲੰਘਣਾ ਹੀ ਨਹੀਂ। ਹਾਂ,
gajrela ਮੈਂ ਤਾਂ ਉਹ ਬੋਲੀ ਜਾਂਦੀ ਸੀ।
ਖਾਣਾ ਵਾ
ਮੈਂ ਕਿਹਾ ਮੰਮਾ gajrela ਦੇ ਦੋ।
ਹੈ ਜੀ। ਅਬੂ ਟੇਸਟ, ਚੁੱਪ ਕਰ ਜਾ। ਤੇ ਅਬੂ ਟੇਸਟ ਕਰਨ ਲੱਗੀ ਆ gajrela. ਅਬੂ ਕਿਵੇਂ ਦਾ? ਹਟਦੀਆਂ ਨੀ ਤੁਸੀਂ?
ਬਲਾ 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 ਬਲਾ
ਆ ਮੈਡਮ ਨਹੀਂ ਦੇਖਣੀ ਤੁਹਾਡੀ ਵੀਡੀਓ, ਜਿਹੜੀਆਂ ਤੁਸੀਂ ਸਕੂਲੋਂ ਆਉਂਦੀਆਂ ਲੱਗ ਜਾਂਦੀਆਂ ਨਾ, ਹਟਦੀਆਂ ਨਹੀਂ। ਕਿਵੇਂ ਦਾ ਲੱਗਾ?
ਟੇਸਟ
ਟੇਸਟੀ ਬਣਿਆ? ਰਬੂ, ਤੂੰ ਵੀ ਖਾ ਕੇ ਵੇਖ। ਮੈਨੂੰ ਤਾਂ ਵੈਸੇ ਪਸੰਦ ਹੀ ਨਹੀਂ gajrela, ਮੈਂ ਬਣਾ ਦਿੰਦੀ ਹੁੰਦੀ ਇਹਨਾਂ ਨੂੰ।
ਸਵਾਦ ਬਣਿਆ।
ਬਾਜ਼ਾਰ ਵਰਗਾ ਹੈ? ਨਹੀਂ। ਇਹ ਬੱਚੇ ਆ ਗਏ ਸੀ ਤੇ ਹੁਣ ਲੱਗ ਗਏ ਆ ਕਰਨ ਲੰਚ। ਖੋ ਲੱਗੀਆਂ ਹੋਈਆਂ ਡਾਂਸ ਕਰਨ। ਸਾਡਾ ਆ ਗਿਆ ਟੀ ਟਾਈਮ। ਇਹ ਖਾਈ ਜਾਂਦੀ ਹੈ ਲੱਡੂ, ਇਹ ਖਾਈ ਜਾਂਦੀ ਹੈ ਬਿਸਕੁਟ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30।
30, ਸਟਾਪ। 30 ਹੋਏ, ਸਟਾਪ ਕਰ ਜਾ, ਇੱਥੇ ਖੜ ਜਾ। ਇਹ ਕੀ ਕਰ ਰਹੀ ਆ ਤੂੰ?
ਇਹ ਹਨਾ ਮੈਮ ਸੀ ਹਨਾ ਕਿ ਹਨਾ ਪੁਰਾਣੇ ਜ਼ਮਾਨੇ 'ਚ ਨਾ ਹਨਾ ਸਕੇਲ ਨਹੀਂ ਹੁੰਦੇ ਸੀ ਹਨਾ, ਉਹ ਨਾ ਬਾਂਹ ਨਾਲ ਕਰਦੇ ਸੀਗੇ, ਹੱਥ ਨਾਲ ਕਰਦੇ ਸੀਗੇ, ਇਰੇਜ਼ਰ ਨਾਲ ਕਰਦੇ ਸੀ ਤੇ ਪੈਰਾਂ ਨਾਲ।
ਉਦੋਂ ਲੋਕ
ਕੀ ਕਰਦੇ ਸੀ?
ਆ
ਉਹ ਮੇਜ਼ਰ ਕਰਦੇ ਸੀਗੇ।
ਹਾਂ।
ਕੀ ਬੋਲਦੇ ਉਹਨੂੰ?
ਮਿਣਦੇ ਸੀ ਚੀਜ਼ਾਂ ਨੂੰ, ਉਦੋਂ ਸਕੇਲ ਨਹੀਂ ਹੁੰਦੇ ਸੀ ਹਨਾ।
ਹਾਂ ਜੀ, ਮੇਜ਼ਰ ਕਰਦੇ ਸੀਗੇ ਚੀਜ਼ਾਂ।
ਓਕੇ।
ਸਾਨੂੰ ਇਹ ਚੈਪਟਰ ਵੀ ਹੈਗਾ ਫਰੈਂਡਸ।
30, 30,
ਨਾਲ ਨਾਲ ਆਪਾਂ ਇਹਨਾਂ ਨੂੰ ਕੰਮ ਕਰਾਈ ਜਾਂਦੇ ਆ। ਰਬੂ ਵੀ ਆਪਦਾ ਪੜ੍ਹੀ ਜਾਂਦੀ ਆ।
37, 38। ਮੰਮਾ ਆਪਣੀ ਫੁੱਟ ਨਾ 16 ਆ।
ਫੀਟ, ਫੁੱਟ ਨਹੀਂ ਹੁੰਦਾ, ਫੀਟ।
ਓਕੇ, ਫੀਟ ਹੁੰਦਾ ਬੇਟਾ, ਫੁੱਟ ਨਹੀਂ।
ਅੱਛਾ, 60 16 ਹੈਗਾ ਆਪਣਾ।
ਠੀਕ ਆ, ਚਲੋ ਹੁਣ ਪੜ੍ਹ ਲਓ, ਠੀਕ ਹੈ। 10। ਇਹ ਕਰਨਾ ਕੀਤਾ ਰੇਜ਼ਰ ਨਾਲ। ਠੀਕ ਹੈ। ਸਾਗ ਬਣਾਇਆ ਸੀਗਾ ਅਸੀਂ ਅੱਜ ਤੇ ਫਿਰ ਨਾਲ ਲਾਉਣ ਲੱਗੇ ਆਪਾਂ ਤੜਕਾ ਸਾਗ ਨੂੰ। ਤੇ ਅੱਜ ਡਿਨਰ ਕਰਾਂਗੇ ਆਪਾਂ ਸਾਗ ਨਾਲ ਹੀ ਖਾਵਾਂਗੇ ਰੋਟੀ ਅੱਜ। ਰੋਟੀ ਸਾਗ ਨਾਲ ਮਿਲਣੀ ਹੈ, ਠੀਕ ਹੈ?
ਮੰਮਾ, ਅੱਜ ਮੈਂ ਤੁਹਾਨੂੰ ਦੇਸੀ ਮਹੀਨਿਆਂ ਦੇ ਨਾਮ ਸੁਣਾਵਾਂ।
ਓਕੇ, ਠੀਕ ਆ, ਠੀਕ ਆ। ਇਹ ਆਹ ਕੁੜੀ ਨੂੰ ਸਾਗ ਨਹੀਂ ਪਸੰਦ ਸਾਡੀ ਨੂੰ, ਇਹਨੂੰ ਕੁਛ ਵੀ ਨਹੀਂ ਪਸੰਦ ਹੋਣਾ। ਆ ਸਾਗ ਨਾਲ ਮਿਲਣੀ ਰੋਟੀ, ਸਾਗ ਹੀ ਮਿਲਣਾ ਅੱਜ।
ਮੈਨੂੰ ਸਾਗ ਪਸੰਦ ਹੀ ਨਹੀਂ। ਕਿਉਂ ਮਿਲਣਾ ਸਾਗ?
ਇੱਕ ਟਾਈਮ ਤਾਂ ਖਾਇਆ ਕਰੋ।
ਨਹੀਂ, ਕੁਛ ਹੋਰ।
ਕੋਈ ਕੁਛ ਹੋਰ ਨਹੀਂ ਸਾਗ। ਅਬੂ ਤਾਂ ਖਾਊਗੀ ਹਨਾ।
ਮੰਮਾ,
ਹਾਂਜੀ।
ਮੇਰਾ ਕਿਉਂਕਿ ਸਾਗ ਫੇਵਰੇਟ ਹੈ। ਮੰਮਾ, ਮੈਂ ਤੁਹਾਨੂੰ ਦੇਸੀ ਮਹੀਨਿਆਂ ਦੇ ਨਾਮ ਸੁਣਾਵਾਂ?
ਇਹਦਾ ਫੇਵਰੇਟ
ਤੈਨੂੰ ਆਉਂਦੇ ਸਾਰੇ?
ਹਾਂ।
ਸੁਣਾ,
ਨਹੀਂ ਆਉਂਦੇ।
ਸੁਣਾਓ।
ਤਾਰਾ ਤਾਰਾ ਤਾਰਾ, ਸਾਲ ਦੇ ਮਹੀਨੇ 12। ਪਹਿਲਾ ਮਹੀਨਾ ਚੇ ਹਰੇ ਭਰੇ ਖੇਤ, ਦੂਜਾ ਮਹੀਨਾ ਬਰਸਾਤ, ਮੇਲਾ ਮੇਲਾ ਆ, ਤੀਜਾ ਮਹੀਨਾ ਜੇ ਖੇਡੀਏ ਹੇਠ, ਚੌਥਾ ਮਹੀਨਾ ਹਾੜ, ਧੁੱਪਾਂ ਦਿੱਤਾ ਡਾੜ। ਪੰਜਵਾਂ ਮਹੀਨਾ ਸਾਉਣ, ਮੋਰ ਪੈਲਾਂ ਪਾਉਣ। ਛੇਵਾਂ ਮਹੀਨਾ ਭਾਦੋ, ਉੱਡਿਆ ਤਿੱਤਰ ਕਮਾਦੋ। ਸੱਤਵਾਂ ਮਹੀਨਾ ਅੱਸੂ, ਅੱਛਾ, ਸੱਤਵਾਂ ਮਹੀਨਾ ਅੱਸੂ, ਕਾਕਾ ਖਿੜ ਖਿੜ ਹੱਸੂ।
ਸੱਤਵਾਂ, ਸੱਤਵਾਂ।
ਅੱਠਵਾਂ ਮਹੀਨਾ ਕੱਤੇ,
ਭੁੱਲ ਗਈ।
ਸਦਾ ਸੁਖੀ ਵਸੇ। ਨੌਵਾਂ ਮਹੀਨਾ ਮੱਘਰ, ਇੱਕ ਦਰਿਆ ਹੈ ਘੱਗਰ। ਦਸਵਾਂ ਮਹੀਨਾ ਪੋਹ, ਠੰਡ ਗਈ ਹੋ। 11ਵਾਂ ਮਹੀਨਾ ਮਾਘ, ਖਾ ਮੱਖਣ ਤੇ ਸਾਗ।
Very good. 12ਵਾਂ ਮਹੀਨਾ?
12ਵਾਂ ਮਹੀਨਾ ਮੱਘਰ, ਪਿੰਡ ਚੰਗੇ ਲੱਗਣ।
ਮੈਂ ਮੱਗਰ, ਮੱਗਰ ਦੋ ਵਾਰੀ ਨਹੀਂ ਹੋ ਗਿਆ? ਦੋ ਵਾਰੀ ਹੋ ਗਿਆ ਮੱਗਰ।
ਆਲ ਮਾਲ ਹੋਇਆ ਪੂਰਾ ਸਾਲ।
Very good.
ਮੱਗਰ ਦੋ ਵਾਰੀ, ਮੱਗਰ ਤਾਂ ਦੋ ਵਾਰੀ ਹੋ ਗਿਆ ਨਾ।
ਹੈ ਨਾ, ਉਹਨੂੰ ਟੋਕਣਾ ਜ਼ਰੂਰੀ ਹੁੰਦਾ ਬੱਚੇ ਨੂੰ, ਹੌਲੀ ਹੌਲੀ ਸਿੱਖਦੀ ਪਈ ਨਾ, ਸਾਰਾ ਆਉਂਦਾ। Very good Avneet, good girl. ਮੈਨੂੰ ਸਗੋਂ ਇੰਨੇ ਯਾਦ ਨਹੀਂ ਹੈਗੇ ਦੇਸੀ ਮਹੀਨਿਆਂ ਨਾਮ, ਤੇ ਸਾਡੀ ਅਬੂ ਨੂੰ ਯਾਦ ਆ ਸਾਰੇ ਮਹੀਨਿਆਂ ਦੇ ਨਾਮ, ਹਨਾ?
ਮੈਨੂੰ ਵੀ ਯਾਦ ਆ।
ਤੈਨੂੰ ਵੀ ਯਾਦ ਆ, ਬਹੁਤ ਯਾਦ ਆ, ਵਿੱਚ ਵਿੱਚ ਯਾਦ ਹੀ ਆ ਤੈਨੂੰ ਵੀ। ਅਬੂ ਨੂੰ ਜ਼ਿਆਦਾ ਯਾਦ ਆ। ਅਬੂ ਵੈਰੀ ਗੁੱਡ। ਇੱਦਾਂ ਦੀਆਂ ਗੱਲਾਂ ਸਿੱਖਿਆ ਕਰੋ, ਠੀਕ ਹੈ?
ਉਹ ਫਿਰ ਕਰਾਏ ਆਣਾ ਸਾਨੂੰ ਫਿਰ ਕਰਾਏ ਨੂੰ।
ਹਾਂ, ਮੈਂ ਤੁਹਾਨੂੰ ਇਹ ਸਾਰੀ ਕਹਾਣੀ ਪੜ੍ਹਾਇਆ ਵਾਂ।